ਅੱਜ ਤੇਜ਼ ਬਾਰਿਸ਼ ਤੇ ਹਨੇਰੀ ਦੇ ਨਾਲ ਇੱਕ ਕਿਸਾਨ ਦੇ ਲੈਂਟਰ ਪਾਇਆ ਹੋਇਆ ਡਿੱਗ ਗਿਆ ਅਤੇ ਲੱਖਾਂ ਦਾ ਹੋਇਆ ਨੁਕਸਾਨ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਮਿਲੀ ਜਾਣਕਾਰੀ ਅਨੁਸਾਰ ਦੋਰਾਹਾ ਦੇ ਪਿੰਡ ਢੈਚਾ ਵਿਖੇ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ ਟਰੈਕਟਰ ਅਤੇ ਖੇਤੀਬਾੜੀ ਦਾ ਹੋਰ ਜ਼ਰੂਰੀ ਸਮਾਨ ਰੱਖਿਆ ਹੋਇਆ ਸੀ, ਲੈਂਟਰ ਪਾਇਆ ਹੋਇਆ ਸੀ, ਜੋ ਕਿ ਅੱਜ ਤੇਜ਼ ਹਨੇਰੀ ਚੱਲਣ ਦੇ ਕਾਰਨ ਲੈਂਟਰ ਡਿੱਗ ਗਿਆ।
ਜੇ ਲਾਈਟ ਹੁੰਦੀ, ਮੰਨ ਲਓ ਹਨੇਰੀ ਨਾ ਆਉਂਦੀ, ਫਿਰ ਭਈਏ ਵੀ ਅੰਦਰ ਹੋਣੇ ਸੀ, ਡੰਗਰ ਵੀ ਅੰਦਰ ਹੋਣੇ ਸੀ, ਫਿਰ ਤਾਂ ਬਾਹਲਾ ਵੱਡਾ ਨੁਕਸਾਨ ਹੋ ਜਾਣਾ।
ਫਿਰ ਤੁਹਾਡਾ ਜ਼ਿਆਦਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅੱਜ ਤੇਜ਼ ਬਾਰਿਸ਼ ਤੇ ਹਨੇਰੀ ਦੇ ਨਾਲ ਇੱਕ ਕਿਸਾਨ ਦੇ ਲੈਂਟਰ ਪਾਇਆ ਹੋਇਆ ਡਿੱਗ ਗਿਆ ਅਤੇ ਲੱਖਾਂ ਦਾ ਹੋਇਆ ਨੁਕਸਾਨ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਮਿਲੀ ਜਾਣਕਾਰੀ ਅਨੁਸਾਰ ਦੋਰਾਹਾ ਦੇ ਪਿੰਡ ਢੈਚਾ ਵਿਖੇ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ ਟਰੈਕਟਰ ਅਤੇ ਖੇਤੀਬਾੜੀ ਦਾ ਹੋਰ ਜ਼ਰੂਰੀ ਸਮਾਨ ਰੱਖਿਆ ਹੋਇਆ ਸੀ, ਲੈਂਟਰ ਪਾਇਆ ਹੋਇਆ ਸੀ, ਜੋ ਕਿ ਅੱਜ ਤੇਜ਼ ਹਨੇਰੀ ਚੱਲਣ ਦੇ ਕਾਰਨ ਲੈਂਟਰ ਡਿੱਗ ਗਿਆ, ਜਿਸ ਕ- ਕਰਕੇ ਕਿਸਾਨ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਅਤੇ ਟਰੈਕਟਰ, ਟਰੈਲੀ ਅਤੇ ਹੋਰ ਜ਼ਰੂਰੀ ਸਮਾਨ ਸਾਰਾ ਲੈਂਟਰ ਥੱਲੇ ਦੱਬ ਕੇ ਟੁੱਟ ਗਿਆ। ਲੈਂਟਰ ਡਿੱਗਣ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ।
ਇਹ ਵੀਰੇ ਜਦ ਕੱਲ ਹਨੇਰੀ ਆਈ ਆ, ਮੀਂਹ ਹਨੇਰੀ, ਉਹ ਝੱਖੜ ਦੇ ਵਿੱਚ ਕੰਧ ਗਿਰ ਗਈ, ਉਹਦੇ ਨਾਲ ਸਾਰਾ ਲੈਂਟਰ ਗਿਰ ਗਿਆ।
ਓਕੇ।
ਟਰੈਕਟਰ ਥੱਲੇ ਖੜਾ ਸੀ, ਟਰੈਕਟਰ ਜਮਾਂ ਹੀ ਫੁੱਟ ਗਿਆ। ਘੱਟੋ ਘੱਟ ਮੰਨ ਲਾ ਵੀਹ ਪੱਚੀ ਲੱਖ ਦਾ ਨੁਕਸਾਨ ਹੋ ਗਿਆ।
ਇਹਦੇ ਨਾਲ ਭਾਈ ਆ।
ਹਾਂ, ਹੁਣ ਲੈਂਟਰ ਹੀ ਦੇਖ ਲੈ ਵੀਰੇ ਕਿੱਡਾ ਸਾਰਾ ਕੰਡਮ ਹੀ ਆ ਹੁਣ।
ਇਹ ਭਾਈ ਕ- ਕਦੋਂ ਪਵਾਇਆ ਸੀ ਲੈਂਟਰ ਇਹ?
ਇਹ ਲੈਂਟਰ ਪਵਾਇਆ ਦੋ ਹਜ਼ਾਰ ਪੰਜ ਚ ਪਾਇਆ ਸੀ।
ਦੋ ਹਜ਼ਾਰ ਇਹ ਭਾਈ ਕਾਹਦੇ ਨਾਲ ਡਿੱਗਿਆ ਇਹ?
ਪੰਜ ਚ। ਹਨੇਰੀ ਨਾਲ ਵੀਰੇ, ਕੰਧ ਵੱਡੀ ਸੀ, ਉਹ ਧੱਕਾ ਮਾਰ ਗਿਆ।
ਮੇਰੀ ਕੀ ਕੀ ਨੁਕਸਾਨ ਹੋਇਆ ਦਿਖਾਓ।
ਆਹ ਟਰੈਕਟਰ ਫੁੱਟ ਗਿਆ ਜਮਾਂ ਹੀ ਵੀਰੇ, ਨਵਾਂ ਸੀਗਾ ਖੜਾ। ਆ ਸਮਾਨ ਕੱਢਤਾ ਹਜੇ ਤਾਂ ਅਸੀਂ, ਕਾਫੀ ਸਮਾਨ ਅੰਦਰ ਬਹੁਤ ਸੀਗਾ ਖੜਾ।
ਓਕੇ।
ਹਾਂ, ਸਾਰਾ ਮਸ਼ੀਨਰੀ ਬਾਹਰੇ ਲਾਈ ਆ।
ਭਾਈ ਟਰੈਕਟਰ ਤਾਂ ਜਮੀ ਉਹ ਵਿੱਚ ਖ- ਜਮੀ ਉਹ ਹੋ ਗਿਆ,
ਜਮਾਂ ਹੀ ਖਤਮ ਹੋ ਗਿਆ ਵੀਰੇ, ਨਵਾਂ ਸੀ ਜਮਾਂ ਹੀ, ਬਾਈ ਮਾਡਲ ਆ।
ਹਾਂਜੀ।
ਜਿਹਦਾ ਫ੍ਰੀ ਆ, ਮਗਰਲੇ ਹੋਇਆ ਦਸੰਬਰ ਚ, ਕਿਸ਼ਤਾਂ ਤੇ ਸੀਗਾ।
ਓਕੇ ਓਕੇ, ਕਿਸ਼ਤਾਂ ਤੇ ਕਰਿਆ। ਬਹੁਤ ਹੀ ਦੇਖੋ ਅਹ, ਨੁਕਸਾਨ ਹੋਇਆ। ਇਹ ਹੱਥੀਂ ਪਾਇਆ ਹੋਇਆ, ਹੱਥੀਂ ਪਾਇਆ ਤਾਂ ਹੋਰ ਮਜ਼ਬੂਤ ਹੁੰਦਾ ਕਿ।
ਹਾਂ, ਬਹੁਤ ਦੇਖ ਲਓ ਹੁਣ ਸਰੀਆ ਕਿੰਨਾ ਪੂਰਾ ਮੋਟਾ ਪਾਇਆ ਹੋਇਆ ਵਿੱਚ, ਬੀਮ ਪਿੱਲਰ ਕਿੱਡੇ ਕਿੱਡੇ ਨੇ, ਬੀਮ ਪੂਰੇ ਨੇ।
ਹਾਂਜੀ।
ਹਨੇਰੀ ਬਾਹਲੀ ਆਈ ਆ,
ਚਲੋ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਭਈਏ ਵਿਚਾਰੇ ਬਾਹਰ ਪਏ ਸੀ ਰਾਤ, ਜੇ ਮਾੜਾ ਜਿਹਾ ਅੰਦਰ ਹੁੰਦੇ ਉਹ ਵੀ ਦੱਬੇ ਜਾਣੇ ਸੀ, ਡੰਗਰ ਵੀ ਬਾਹਰ ਸੀ।
ਓਕੇ। ਪੂਰਾ ਦਿਖਾ ਦਿਓ ਮਾੜਾ, ਇਹ ਵੀ ਸਾਰਾ ਦਿਖਾ ਦਿਓ ਮਾੜਾ ਕਿ ਇਹ ਵੀ ਦੁਬਾਰਾ ਹੀ ਹੋਊਗਾ ਤੁਹਾਡਾ ਲੈਂਟਰ ਹਨਾ ਇਹ?
ਦੁਬਾਰਾ ਹੋਊ ਵੀਰੇ, ਆਹ ਸਾਰਾ ਟੁ- ਟੁੱਟਣਾ ਹੀ ਆ ਤਾਂ ਹੁਣ ਦੇਖੋ ਜਮਾਂ ਹੀ
ਆ ਸਾਰਾ ਤੋੜ ਕੇ ਦੁਬਾਰਾ ਪੈਣਾ ਜੀ ਹੁਣ।
ਆਹ ਸਾਰਾ ਟੁੱਟ ਗਿਆ।
ਬੀਮ ਵੀ ਕਿੱਡੇ ਭਰੇ ਹੋਏ ਸੀ।
ਆ ਬੀਮ ਬੂਮ ਸਾਹਿਬ ਦੇਖੋ, ਸਰੀਆ ਕਿੱਡਾ ਕਿੱਡਾ ਮੋਟਾ।
ਕੱਲ ਹਨੇਰੀ ਆਈ ਆ, ਮੀਂਹ ਆਇਆ ਜਿਆਦਾ, ਕੰਧ ਗਿਰ ਕੇ ਰਾਤ ਲੈਂਟਰ ਗਿਰ ਗਿਆ।
ਠੀਕ ਹੈ ਜੀ।
ਥੱਲੇ ਟਰੈਕਟਰ ਖੜਾ ਸੀ, ਟਰੈਕਟਰ ਜਮਾਂ ਹੀ ਫੁੱਟ ਗਿਆ। ਨਵਾਂ ਟਰੈਕਟਰ ਆ, ਜਾਨੀ ਨੁਕਸਾਨ ਨਹੀਂ ਹੋਇਆ, ਡੰਗਰ ਬਾਹਰ ਸੀਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਹਿਲਾਂ ਇਹ ਦੱਸੋ। ਓਕੇ।
ਮੀਂਹ ਪਿਆ ਹੋਇਆ ਸੀ, ਠੰਡ ਸੀਗੀ, ਭਈਆਂ ਨੇ ਬਾਹਰ, ਭਈਏ ਬਾਹਰ ਸੀਗੇ।
ਨਹੀਂ ਤਾਂ ਹੋਰ ਵੱਧ
ਉਹ ਵੀ ਹਵਾ ਚੱਲਦੀ
ਸਾਂਝੀ ਦੋ ਪਏ ਸੀ।
ਨੁਕਸਾਨ ਹੋ ਜਾਣਾ ਸੀ।
ਕਰਕੇ ਭਈਏ ਬਾਹਰ
ਹਾਂਜੀ
ਹਾਂ, ਨਹੀਂ ਉਹਨਾਂ ਦਾ ਨੁਕਸਾਨ ਆ। ਅਹ ਮਸ਼ੀਨਰੀ ਸਾਰੀ ਅੰਦਰ ਖੜੀ ਸੀ ਤਕਰੀਬਨ।
ਜੇ ਮੀਂਹ- ਜੇ ਮੀਂਹ ਪੈਂਦਾ ਹੁੰਦਾ ਬੰਦੇ ਵੀ ਥੱਲੇ ਆ ਜਾਂਦੇ।
ਹਾਂਜੀ।
ਮੀਂਹ ਹਟਣ ਕਰਕੇ ਬਾਹਰ ਕੱਢ ਲਏ
ਮੀਂਹ ਹਟਣ ਕਰਕੇ ਬਾਹਰ ਪੈ ਗਏ ਉਹ, ਲਾਈਟ ਭੱਜੀ ਹੋਈ ਸੀ,
ਆਹ ਟਰੈਕਟਰ ਦੀ ਤਸਵੀਰ ਦਿਖਾ ਦਿਓ ਮਾੜੀ ਕਿ ਦੇਖੋ ਟਰੈਕਟਰ।
ਵੀ ਭਈਏ ਕਹਿੰਦੇ ਵੀ ਹਵਾ ਚੱਲਦੀ ਆ, ਬਾਹਰ ਪਏ।
ਲਾਈਟ ਭੱਜੀ ਹੋਈ ਸੀ, ਭਈਏ ਬਾਹਰ ਪਏ ਸੀ।
ਡੰਗਰ ਵੀ ਤਾਂ ਬਾਹਰ ਕੱਢੇ ਹੋਏ ਸੀਗੇ, ਡੰਗਰ ਵੀ ਥੱਲੇ
ਪਤਾ ਨਹੀਂ ਕਿਤੇ ਡਿੱਗਿਆ ਸੀ।
ਵੀ ਗਿਆਰਾਂ ਵਜੇ ਤੱਕ ਜੀ।
ਵਿੱਚੇ ਜੇਸੀਬੀ ਲੈ ਲਾ ਨਹੀਂ ਕਿਤੇ।
ਜੇਸੀਬੀ ਮਸ਼ੀਨ ਮੰਗਾਈ ਹੋਈ ਆ ਸੋ ਸ- ਸਮਾਨ ਚੁੱਕਣ ਲਈ। ਸੋ ਪਰਿਵਾਰ ਦੀ ਪ੍ਰਸ਼ਾਸਨ ਨੂੰ ਮੰਗ ਆ ਵੀ ਇਹ ਦੇਖਿਆ ਜਾਵੇ, ਜਦੋਂ ਕੋਈ ਅਜੀ ਹੁੰਦਾ ਮੁੜ ਕੇ ਕੋਈ ਮਦਦ ਲਈ ਨਹੀਂ ਖੜਦਾ। ਲੀਡਰ ਵੋਟਾਂ ਵੱਲੇ ਤਾਂ ਆ ਕੇ ਟੱਕਦੇ ਨੇ, ਪਿੰਡਾਂ 'ਚ ਖੜਦੇ ਨੇ, ਠਾਹ ਦਿੰਦੇ।
ਬਹੁਤ ਕੁਝ ਕਹਿੰਦੇ ਆ।
ਸਾਬਕਾ ਸਰਪੰਚ ਦੇ
ਹਾਂਜੀ, ਪਿੰਡ ਦੇ ਸਾਬਕਾ ਸਰਪੰਚ ਆ, ਪਤਾ ਵਾ ਬਈ ਮੈਨੂੰ।
ਵੋਟਾਂ ਟਾਈਮ ਟਾਈਮ ਤਾਂ ਲੈ ਟਾਈਮ ਤਾਂ ਸਾਰੇ ਆਉਂਦੇ ਨੇ, ਬਾਅਦ ਚ ਕੋਈ ਨਹੀਂ ਆਉਂਦਾ ਜਾਂ ਐਸੀ ਕੋਈ ਆਫਤ ਆਉਂਦੀ ਹੈ।
ਬਿਲਕੁਲ ਬਿਲਕੁਲ। ਸੋ ਡੰਗਰ ਜਿਹੜੇ ਨੇ ਉਹ ਕਹਿੰਦੇ ਵੀ ਇਹ ਬਾਹਰ ਕੱਢਤੇ ਸੀ ਪਹਿਲਾਂ ਹੀ, ਲਾਈਟ ਗਈ ਕਰਕੇ।
ਲਾਈਟ ਭੱਜੀ ਕਰਕੇ ਗਰਮੀ ਸੀਗੀ, ਭਈਏ ਵੀ ਬਾਹਰ ਪੈ ਗਏ, ਡੰਗਰ ਵੀ ਬਾਹਰ ਕੱਢਤੇ।
ਆ ਕਰਿਓ ਵੀਰੇ, ਇੱਧਰ ਦੱਸਿਓ,
ਜੇ ਲਾਈਟ ਹੁੰਦੀ ਮੰਨ ਲਓ ਹਨੇਰੀ ਨਾ ਆਉਂਦੀ, ਫਿਰ ਭਈਏ ਵੀ ਅੰਦਰ ਹੋਣੇ ਸੀ, ਡੰਗਰ ਵੀ ਅੰਦਰ ਹੋਣੇ ਸੀ, ਫਿਰ ਤਾਂ ਬਾਹਲਾ ਵੱਡਾ ਨੁਕਸਾਨ ਹੋ ਜਾਣਾ।
ਫਿਰ ਤੁਹਾਡਾ ਜ਼ਿਆਦਾ ਨੁਕਸਾਨ ਹੋਣਾ ਹੈ।
ਹਾਂ, ਲਾਈਟ ਭੱਜਣ ਕਰਕੇ ਗਰਮੀ ਸੀਗੀ, ਡੰਗਰ ਵੀ ਸਾਰੇ ਬਾਹਰ ਬੰਨ੍ਹਤੇ, ਭਈਏ ਵੀ ਬਾਹਰੇ ਪੈ ਗਏ ਦੋਏ।
ਚਲੋ ਪ੍ਰਮਾਤਮਾ ਵੱਲੋਂ ਹੀ ਹੈ।
ਜੇ ਲਾਈਟ ਕੁਦਰਤੀ ਹੁੰਦੀ ਫਿਰ ਤਾਂ ਬਾਹਲਾ ਵੱਡਾ ਨੁਕਸਾਨ।
ਅਕਸਰ ਹੀ ਪਿੰਡਾਂ 'ਚ ਆਪਾਂ ਦੇਖਦੇ ਹਾਂ, ਸ਼ਹਿਰਾਂ 'ਚ ਅਜਿਹੀਆਂ ਘਟਨਾਵਾਂ ਵੈਸੇ ਵਾਪਰਦੀਆਂ ਰਹਿੰਦੀਆਂ ਨੇ, ਪਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਸ ਵੱਲ ਵੀ, ਵੀ ਜਦੋਂ ਕੋਈ ਨੁਕਸਾਨ ਹੁੰਦਾ ਨਾ ਕੋਈ ਆਇਆ ਅਧਿਕਾਰੀ ਕੋਈ ਪਹੁੰਚਿਆ।
ਨੁਕਸਾਨ ਤਾਂ ਵੀਰੇ ਹੁਣ ਮੈਂ ਮੇਰੀ ਗੱਲ ਸੁਣ, ਹੁਣ ਅਸੀਂ ਜੀਰੀ ਲਾਉਣੀ ਆ, ਵੀਹ ਪੱਚੀ ਕਿੱਲੇ ਕੱਦੂ ਕਰਨਾ, ਭੈਣ ਚੋ
ਹਾਂਜੀ।
ਕੱਲਾ ਟਰੈਕਟਰ
ਟਰੈਕਟਰ ਸਾਲਾ ਜਮੀ ਕੰਡਮ ਹੋ ਗਿਆ।
ਇਸ ਟਾਈਮ ਦੇਖਿਆ ਜਾਵੇ ਜਾਂ ਪ੍ਰ- ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਾਂ ਕੋਈ ਹੋਰ ਕਹਿੰਦੇ ਨੇ ਲੀਡਰ ਹਜੇ ਤੱਕ ਇਸ ਪਰਿਵਾਰ ਤੱਕ ਕੋਲ ਨਹੀਂ ਪਹੁੰਚਿਆ। ਪਰਿਵਾਰ ਦਾ ਕਹਿੰਦੇ ਕਿੰਨਾ ਨੁਕਸਾਨ ਹੋ ਗਿਆ ਭਾਈ ਆਪਣਾ?
ਵੀਹ ਤੋਂ ਪੱਚੀ ਲੱਖ ਦਾ ਵੀਰੇ।
ਵੀਹ ਤੋਂ ਪੱਚੀ ਲੱਖ ਰੁਪਏ ਦਾ ਜਿਹੜਾ ਇਹ ਨੁਕਸਾਨ ਪਰਿਵਾਰ ਦਾ ਹੋ ਚੁੱਕਿਆ। ਭਾਈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹੁਣ?
ਮੰਗ ਕਰਦੇ ਆ, ਸਾਡੀ ਹੈਲਪ ਹੋਣੀ ਚਾਹੀਦੀ ਆ।
ਹਾਂਜੀ,
ਟਰੈਕਟਰ ਜਮਾ ਹੀ ਮੇਰਾ ਕੰਡਮ ਹੋ ਗਿਆ, ਹੁਣ ਮੂਹਰੇ ਸੀਜ਼ਨ ਆ, ਕੱਦੂ ਕਰਨਾ, ਮੈਂ ਕਿਹਦਾ ਮੰਗ ਕੇ ਲਿਆਉਂ?
ਆ ਦਿਖਾ ਦਿਓ ਇੱਕ ਵਾਰ।
ਝੋਨਾ ਲਾਉਣਾ ਸੀ ਹਲੇ ਪਿਛਲੀ
ਝੋਨਾ ਲਾਉਣਾ,
ਇਹ ਕਹਿੰਦੇ ਪਿਛਲੇ ਸਾਲ ਹਜੇ ਫ੍ਰੀ ਹੋਇਆ ਇਹ,
ਵਾਰ ਕਿ
ਪਿਛਲੇ ਸਾਲ ਫ੍ਰੀ ਹੋਇਆ।
ਕਿਸ਼ਤਾਂ ਇਹਦੀਆਂ ਪੂਰੀਆਂ ਕੀਤੀਆਂ, ਦੇਖ ਲਓ। ਕੋਈ ਇੰਸ਼ੋਰੈਂਸ ਨਹੀਂ, ਕਹਿੰਦੇ ਸਾਲ ਦੀ ਇੰਸ਼ੋਰੈਂਸ ਹੁੰਦੀ ਹੈ ਇਹਦੀ, ਮੁੜ ਕੇ ਕਹਿੰਦੇ ਲੋੜ ਨਹੀਂ ਪੈਂਦੀ ਇੰਸ਼ੋਰੈਂਸ ਕਰਾਉਣ ਦੀ ਇਹਦੀ ਟਰੈਕਟਰ ਦੀ। ਖੇਤਾਂ 'ਚ ਤਾਂ ਇਹਨਾਂ ਨੇ ਚਲਾਉਣਾ ਹੁੰਦਾ।
ਉਹ ਕਰਦੇ ਨਹੀਂ ਜੀ ਏਜੰਸੀ ਵਾਲੇ ਕਰਦੇ ਨਹੀਂ ਹੈਗੇ।
ਹਾਂਜੀ ਹਾਂਜੀ। ਜੇਸੀ ਮਸ਼ੀਨ ਆਈ ਹੋਈ ਆ ਦੇਖੋ।
ਇਹਦੇ ਨਾਲ ਦੇਖਦੇ ਹਾਂ ਵੀ ਜੇ ਬਚਾਅ ਹੋ ਜਾਵੇ ਮਾੜਾ ਮੋਟਾ ਜਿਹੜੇ ਹੋ ਜਾਵੇ ਤੇ ਪੰਜ ਚਾਰ ਲੱਖ ਰੁਪਏ ਲਾ ਕੇ ਚਾਲੂ ਹੋ ਜਾਵੇ, ਨਹੀਂ ਤਾਂ ਜਮਾ ਹੀ ਖਤਮ ਆ। ਦਸ ਲੱਖ ਦਾ, ਦਸ ਲੱਖ ਦਾ ਟਰੈਕਟਰ ਆ।
ਇਹ ਜੀ।
ਹਾਂ, ਦਸ ਲੱਖ ਜਮਾ ਹੀ ਖੂਹ ਚ ਆ।
ਹੋਰ ਲੱਖ ਰੁਪਏ ਜਾਂ ਮਿੱਟੀ 'ਚ ਹੋ ਗਿਆ ਜੀ।
ਤਾਂ ਅਸੀਂ ਬਚਾਅ ਕਰਦੇ ਆ, ਤਾਂ ਖਰਚਾ ਉੱਤੇ ਆਉਣਾ। ਹਾਈਡਰਾਕ ਮੰਗਾਇਆ ਵੀ ਕੁਛ ਚੱਲ ਦੋ ਚਾਰ ਲੱਖ ਲਾ ਕੇ ਚਾਲੂ ਤਾਂ ਹੋ ਜੂ।
ਹਾਂਜੀ।
ਮੈਨੂੰ ਆਸ ਨਹੀਂ ਹੈਗੀ, ਇਹ ਤਾਂ ਜਮਾ ਹੀ ਕੰਡਮ ਲੱਗਦਾ ਹੁਣ।
ਭਾਈ ਇਹ ਡੰਗਰ ਅੰਦਰ ਖੜੇ ਹੁੰਦੇ ਫਿਰ ਹੋਰ ਵੱਧ ਨੁਕਸਾਨ ਹੋਇਆ।
ਇਹ ਤਾਂ ਵੀਰੇ ਬਹੁਤ ਨੁਕਸਾਨ ਹੋ ਜਾਣਾ ਸੀ ਸਾਡਾ, ਬੈੜੀਆਂ ਬੂੜੀਆਂ ਸਾਰੀਆਂ ਥੱਲੇ ਆ ਜਾਣੀਆਂ ਸੀ,
ਹਾਂਜੀ। ਹੂੰ ਹੂੰ।
ਬੰਦੇ ਸੀਗੇ ਨਾਲ ਪਰਮਾਤਮਾ ਵੱਲੋਂ ਡੰਗਰ ਬਾਹਰ ਮੀਂਹ ਹਵਾ ਹਨੇਰੀ।
ਬੰਦੇ ਸੀਗੇ। ਇੰਨਾ ਸ਼ੁਕਰ ਮੰਨਦਾ ਮੈਂ ਤਾਂ ਵੀ ਲਾਈਟ ਨਹੀਂ ਸੀਗੀ ਉਰੇ। ਜੇ ਕਿਤੇ ਲਾਈਟ ਹੁੰਦੀ, ਪੱਖੇ ਲੱਗੇ ਹੋਏ ਆ, ਡੰਗਰ ਅੰਦਰ ਹੀ ਹੁੰਦੇ ਆ, ਫੁਹਾਰੇ ਚੱਲਦੇ ਆ, ਭਈਏ ਵੀ ਅੰਦਰ ਹੀ ਹੁੰਦੇ ਆ, ਪੱਖੇ ਲੱਗੇ ਹੋਏ, ਫੇਰ ਵੱਧ ਨੁਕਸਾਨ ਹੋ ਜਾਣਾ।
ਓਕੇ। ਹੂੰ ਹੂੰ ਬਹੁਤ ਨੁਕਸਾਨ ਹੋਣਾ ਸੀ।